ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ, ਪ੍ਰਣਾਮ ਸਵੀਕਾਰ ਕਰੋ। ਕਹਿੰਦੇ ਮਨ ਵਿੱਚ ਗੁੱਸਾ, ਈਰਖਾ ਤੇ ਵੈਰ ਹੈ, ਤੇ ਮੰਦਿਰ, ਗੁਰਦੁਆਰੇ, ਮਸਜਿਦ ਜਾਣਾ ਸਿਰਫ ਸੈਰ ਹੈ। ਈਰਖਾ ਜਦ ਤੱਕ ਮਨ ਚੋਂ ਨਹੀਂ ਕੱਢਣੀ, ਕ੍ਰੋਧ ਨਹੀਂ ਕੱਢਣਾ, ਉਦੋਂ ਤੱਕ ਜੀਵਨ ਜਿਹੜਾ ਉਹ ਸਹੀ ਰਸਤੇ ਤੇ ਨਹੀਂ ਚੱਲਦਾ। ਤੇ ਕ੍ਰੋਧ ਤੋਂ, ਈਰਖਾ ਤੋਂ, ਵੈਰ ਤੋਂ ਹਮੇਸ਼ਾ ਹੀ ਬਚਣਾ ਚਾਹੀਦਾ। ਇੱਕ ਸੇਵਕ ਗੁਰੂ ਦਾ ਕਮਰਾ ਸਾਫ਼ ਕਰ ਰਿਹਾ ਔਰ ਉਹਦੇ ਵਿੱਚ ਬੁੱਧ ਦੀ ਪ੍ਰਤਿਮਾ ਪਈ ਬਹੁਤ ਸੁੰਦਰ, ਤੇ ਚੇਲਾ ਜਿਹੜਾ ਉਹ ਰੋਜ਼ ਸਾਫ਼ ਕਰਦਾ ਆਪਣਾ ਗੁਰੂ ਜੀ ਦਾ ਕਮਰਾ, ਤੇ ਬੁੱਧ ਜੀ ਦੀ ਪ੍ਰਤਿਮਾ ਪਈ ਹੈ, ਉਹ ਬੜੀ ਕੀਮਤੀ ਹੈ, ਕ੍ਰਿਸਟਲ ਦੀ, ਤੇ ਉਹ ਟੁੱਟ ਜਾਂਦੀ ਉਹਦੇ ਕੋਲੋਂ, ਤੇ ਉਹ ਛੁਪਾ ਲੈਂਦਾ। ਗੁਰੂ ਜੀ ਆਂਦੇ ਤੇ ਕਹਿੰਦੇ ਜਿਹਦਾ ਜਨਮ ਹੋਇਆ, ਚੇਲਾ ਕਹਿੰਦਾ, ਤੇ ਗੁਰੂ ਜੀ ਉਹਦੀ ਮ੍ਰਿਤੂ ਵੀ ਹੋਏਗੀ? ਕਹਿੰਦੇ ਬਿਲਕੁਲ। ਮਤਲਬ ਉਹਦਾ ਸਮੇਂ ਆ ਜਾਂਦਾ, ਜਦੋਂ ਕਿਸੇ ਦੀ ਮ੍ਰਿਤੂ ਆਂਦੀ ਸ਼ੋਕ ਨਹੀਂ ਕਰਨਾ। ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਹੀ ਇਹਦਾ ਸਮਾਂ ਆ ਗਿਆ। ਜਿਹੜੀ ਇਹ ਮੂਰਤੀ ਸੀ ਉਹਨੇ ਛੁਪਾਈ ਹੁੰਦੀ ਹੈ, ਤੇ ਕਹਿੰਦਾ ਗੁਰੂ ਜੀ ਡਾਂਟਣਾ ਨਹੀਂ, ਇਸ ਮੂਰਤੀ ਦਾ ਵੀ, ਇਸ ਪ੍ਰਤਿਮਾ ਦਾ ਵੀ ਸਮਾਂ ਆ ਗਿਆ, ਇਹ ਬੰਨੀ ਹੈ, ਟੁੱਟ ਗਈ ਹੈ। ਗੁਰੂ ਜੀ ਮੁਸਕਰਾਉਂਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਪਰ ਕਹਿੰਦੇ ਇਹ ਜੀਵਨ 'ਚ ਇਹ ਵਾਲਾ ਪਾਠ ਤੂੰ ਹਮੇਸ਼ਾ ਹੀ ਯਾਦ ਰੱਖੀ ਕਿ ਹਰ ਚੀਜ਼ ਦਾ ਸਮਾਂ ਆ ਗਿਆ। ਜਿਹਦਾ ਸਮਾਂ ਆ ਗਿਆ, ਚਾਹੇ ਦੁੱਖ ਹੈ ਤੇ ਸਮਝਣਾ ਵੀ ਦੁੱਖ ਦਾ ਸਮਾਂ ਲੰਘ ਜਾਏਗਾ, ਜੇ ਸੁੱਖ ਹੈ ਤੇ ਸੁੱਖ ਦਾ ਸਮਾਂ ਲੰਘ ਜਾਏਗਾ। ਸੋ ਕਹਿਣ ਦਾ ਮਤਲਬ ਸਥਾਈ ਕੁਛ ਨਹੀਂ ਹੈ, ਸੁੱਖ ਵੀ ਜਾਣਾ, ਦੁੱਖ ਵੀ ਜਾਣਾ, ਦਿਨ ਆ ਗਿਆ ਤੇ ਰਾਤ ਹੈ, ਰਾਤ ਆ ਗਿਆ ਤੇ ਦਿਨ ਹੈ, ਕੁਛ ਵੀ ਸਥਾਈ ਨਹੀਂ ਹੈ। ਹਰ ਚੀਜ਼ ਦਾ ਸਮਾਂ ਆਉਂਦਾ, ਆਉਂਦਾ ਔਰ ਜਾਂਦਾ, ਚਾਹੇ ਜੀਵਨ ਹੈ ਚਾਹੇ ਮ੍ਰਿਤੂ ਹੈ। ਕਹਿੰਦੇ ਬਸ ਇਸ ਗੱਲ ਨੂੰ ਤੂੰ ਯਾਦ ਰੱਖੇਂਗਾ ਤੇ ਕਦੀ ਜੀਵਨ ਵਿੱਚ ਤੈਨੂੰ ਸ਼ੋਕ ਨਹੀਂ ਹੋਏਗਾ, ਕਦੀ ਦੁੱਖ ਨਹੀਂ ਹੋਏਗਾ ਔਰ ਕਦੀ ਵੀ ਕਿਸੇ ਚੀਜ਼ ਦਾ ਮੋਹ ਵੀ ਨਹੀਂ ਹੋਏਗਾ। ਹਰ ਚੀਜ਼ ਦਾ ਸਮਾਂ, ਤੇ ਸਮੇਂ ਨੂੰ ਹੀ ਯਾਦ ਰੱਖਣਾ ਕਿ ਇਹਦਾ ਸਮਾਂ ਆ ਗਿਆ। ਤੇ ਅੱਗੇ ਚੱਲ ਕੇ ਉਹਨੇ ਜੀਵਨ ਵਿੱਚ ਇਹੀ ਜਿਹੜਾ ਮੰਤਰ ਉਹ ਅਪਣਾ ਲਿਆ ਕਿ ਹਰ ਚੀਜ਼ ਦਾ ਸਮਾਂ, ਉਹ ਸਮਾਂ ਆ ਗਿਆ। ਹੁਣ ਕਈ ਵਾਰ ਕਿਸੇ ਦਾ ਕੋਈ ਵਿਅਕਤੀ ਜਾਂਦਾ ਸੰਸਾਰਿਕ ਯਾਤਰਾ ਪੂਰੀ ਕਰਕੇ, ਕਿਸੇ ਦਾ ਰਿਸ਼ਤੇਦਾਰ ਜਾਂ ਪਰਿਵਾਰ ਦਾ ਸਦੱਸਿਆ, ਤੇ ਦੂਸਰੇ ਲੋਕ ਉਹਨੂੰ ਹੌਸਲਾ ਦਿੰਦੇ ਨੇ। ਕਈ ਬਹੁਤ ਗਿਆਨ ਦੀਆਂ ਗੱਲਾਂ ਵੀ ਕਰਦੇ ਨੇ ਕਿ ਰਿਸ਼ਤੇਦਾਰ ਆਏ ਹੁੰਦੇ ਨੇ ਕਿ ਇਹ ਬੜਾ ਮੋਹ ਮਾਇਆ ਸਭ ਕੁਝ ਹੈ। ਤੇ ਇਸ ਤਰ੍ਹਾਂ ਹੀ ਕਿਸੇ ਦਾ ਹੋ ਗਿਆ ਤੇ ਇੱਕ ਜਣਾ ਬੜੀ ਗਿਆਨ ਦੀਆਂ ਗੱਲਾਂ ਕਰਦਾ ਹੈ, ਮੋਹ ਮਾਇਆ ਸਭ ਕੁਛ ਹੈ, ਜਿਹੜਾ ਆਇਆ ਉਹਨੇ ਜਾਣਾ। ਤੇ ਚਲੋ ਹੌਸਲਾ ਅਫਜਾਈ ਹੁੰਦੀ ਹੈ, ਪਰ ਜਿਹੜਾ ਬਹੁਤ ਸਾਰੀਆਂ ਗੱਲਾਂ ਕਰਦਾ ਤੇ ਕੁਛ ਦਿਨ ਬੀਤਦੇ ਆ, ਉਹਦੇ ਵੀ ਪਰਿਵਾਰ 'ਚ ਕਿਸੇ ਦੀ ਮ੍ਰਿਤੂ ਹੋ ਜਾਂਦੀ ਹੈ, ਫਿਰ ਉਹ ਬਹੁਤ ਸ਼ੋਕ ਕਰਦਾ। ਤੇ ਉਹੀ ਜਿਸ ਦੀ ਥੋੜ੍ਹੇ ਦਿਨ ਪਹਿਲਾਂ ਜਿਨ੍ਹਾਂ ਦੇ ਘਰ ਵਿੱਚ ਮ੍ਰਿਤੂ ਹੋਈ ਸੀਗੀ, ਉਹ ਵੀ ਉੱਥੇ ਆਉਂਦਾ, ਕਹਿੰਦਾ ਕਿ ਭਾਜੀ ਤੁਸੀਂ ਉਸ ਦਿਨ ਦੇ ਬਹੁਤ ਗਿਆਨ ਵਾਲੀਆਂ ਗੱਲਾਂ ਕਰ ਰਹੇ ਸੀ ਕਿ ਸਮੇਂ ਆ ਗਿਆ ਜਾਂ ਮਾਇਆ, ਤੇ ਹੁਣ ਕੀ ਹੋ ਗਿਆ? ਕਹਿੰਦੇ ਉਹ ਤੇ ਗੱਲਾਂ ਕਰਨ ਨੂੰ ਹੁੰਦੀਆਂ। ਸੋ ਅਸੀਂ ਬਹੁਤ ਸਾਰੇ ਲੋਕ ਆ, ਕਹਿਣੀ ਕੁਛ ਹੋਰ ਹੈ, ਕਥਨੀ ਕੁਛ ਹੋਰ ਹੈ। ਸੋ ਜਦ ਤੱਕ ਕਹਿਣੀ ਔਰ ਕਥਨੀ ਬਰਾਬਰ ਨਹੀਂ ਹੋਏਗੀ ਕਿ ਦੂਸਰੇ ਨੂੰ ਗਿਆਨ ਦੇਣਾ ਔਰ ਖੁਦ ਉਸ 'ਤੇ ਅਮਲ ਨਹੀਂ ਕਰਨਾ। ਬਾਣੀ 'ਚ ਲਿਖਿਆ ਕਿ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜੋ ਦੂਸਰੇ ਨੂੰ ਉਪਦੇਸ਼ ਦੇਗਾ, ਖੁਦ ਤੇ ਅਮਲ ਨਹੀਂ ਕਰੇਗਾ, ਤੇ ਉਸ ਦਾ ਨਰਕ ਜਿਹੜਾ ਤੈਅ ਹੈ, ਉਸ ਦੀ ਚੁਰਾਸੀ ਜਿਹੜੀ ਉਹ ਪੱਕੀ ਹੈ। ਸੋ ਜਿਹਨੇ ਚੁਰਾਸੀ ਤੋਂ ਬਚਣਾ, ਉਹਨੇ ਖੁਦ ਨੂੰ ਵੀ ਅਮਲ ਕਰਨਾ ਪੈਣਾ। ਸੋ ਜਿਹੜਾ ਮੋਹ ਮਾਇਆ ਦੀਆਂ ਗੱਲਾਂ ਜਾਂ ਗਿਆਨ ਦੀਆਂ ਗੱਲਾਂ, ਤੇ ਜਦੋਂ ਵੀ ਅਸੀਂ ਸੰਗਤ ਕਰਨੀ ਹੈ ਤੇ ਉਸ ਗੱਲ ਤੇ ਅਮਲ ਵੀ ਕਰਨਾ। ਔਰ ਜੀਵਨ ਵਿੱਚ ਕਹਿਣੀ ਤੇ ਕਥਨੀ ਜਿਹੜੀ ਉਹ ਇੱਕ ਬਰਾਬਰ ਕਰਨੀ ਹੈ ਕਿ ਜੋ ਕਹਿਣਾ ਉਹ ਕਰਨਾ। ਤੇ ਇਸ ਤਰ੍ਹਾਂ ਜੀਵਨ ਜਿਹੜਾ ਉਹ ਸਫਲ ਹੁੰਦਾ। ਅਗਰ ਸਾਡੀ ਕਹਿਣੀ ਕਥਨੀ 'ਚ ਫਰਕ ਰਹੇਗਾ ਤੇ ਜੀਵਨ ਕਦੇ ਵੀ ਸਫਲ ਨਹੀਂ ਹੋਏਗਾ, ਕਿਉਂਕਿ ਹਰ ਚੀਜ਼ ਦਾ ਸਮੇਂ ਆਉਂਦਾ। ਹੁਣ ਇਸ ਤਰ੍ਹਾਂ ਇੱਕ ਲੜਕਾ ਤੇ ਉਹਦਾ ਜਿਹੜੇ ਉਸਦੇ ਪਿਤਾ ਜੀ ਨੇ ਉਹਨੂੰ ਕਹਿੰਦੇ ਵੀ ਤੂੰ ਘਰੋਂ ਚਲਾ ਜਾ, ਤੂੰ ਕੰਮ ਕੋਈ ਨਹੀਂ ਕਰਦਾ, ਤੇ ਆ ਪੰਜ ਸੋਨੇ ਦੇ ਸਿੱਕੇ ਲੈ ਔਰ ਕੰਮ ਸਿੱਖ ਜਾਂ ਵਪਾਰ ਕਰ, ਔਰ ਉਦੋਂ ਤੱਕ ਵਾਪਿਸ ਨਾ ਆਈਂ ਜਦ ਤੱਕ ਤੂੰ ਜੀਵਨ 'ਚ ਕਾਮਯਾਬ ਨਹੀਂ ਹੋਏਗਾ।
ਹੁਣ ਕਈ ਵਾਰ ਕੋਈ ਸਾਡੇ ਨਾਲ ਬਹੁਤ ਮਿੱਠੀਆਂ ਗੱਲਾਂ ਕਰਦਾ, ਬੜੇ ਪ੍ਰੇਮ ਨਾਲ ਬੋਲਦਾ, ਬੜੀਆਂ ਮਿੱਠੀਆਂ ਗੱਲਾਂ ਕਰਦਾ, ਸ਼ਹਿਦ ਨਾਲ ਭਰੀਆਂ ਗੱਲਾਂ, ਉਹ ਜ਼ਰੂਰੀ ਨਹੀਂ ਉਹ ਤੁਹਾਡਾ ਹਮਦਰਦ ਹੋਏਗਾ। ਹੁਣ ਸ਼ੂਗਰ ਦੇ ਪੇਸ਼ੈਂਟ ਨੂੰ ਕੋਈ ਮਿੱਠਾ ਖਿਲਾਏਗਾ ਤੇ ਉਹ ਪੇਸ਼ੈਂਟ ਦਾ ਹਮਦਰਦ ਨਹੀਂ ਹੈ, ਉਹਦਾ ਦੁਸ਼ਮਣ ਹੈ, ਉਹਨੂੰ ਮਾਰਨਾ ਚਾਹ ਰਿਹਾ। ਸੋ ਜਿਹਨੂੰ ਪਿਆਰ ਹੈ, ਜਿਹਨੂੰ ਹਮਦਰਦ ਹੈ, ਉਹ ਤੇ ਕਰੇਲਾ ਖਿਲਾਏਗਾ, ਨਿੰਮ ਖਵਾਏਗਾ, ਉਹ ਰਸਗੁੱਲੇ ਨਹੀਂ ਖਵਾਏਗਾ ਜਾਂ ਰਸ ਮਲਾਈ ਨਹੀਂ ਖਵਾਏਗਾ। ਸੋ ਹਮੇਸ਼ਾ ਬਹੁਤ ਜ਼ਿਆਦਾ ਕੋਈ ਖੁਸ਼ਾਮਦ ਕਰੇ ਜਾਂ ਮਿੱਠਾ ਬੋਲੇ ਤੇ ਉਹ ਸਮਝੋ ਵੀ ਤੁਹਾਡਾ ਹਮਦਰਦ ਨਹੀਂ ਹੈ, ਉਹ ਵੀ ਦੇਖਣਾ ਪੈਣਾ। ਜਿਹਨੂੰ ਤੁਹਾਡੇ ਨਾਲ ਪਿਆਰ ਉਹਨੇ ਕੌੜੇ ਵਚਨ ਵੀ ਬੋਲਣੇ ਨੇ। ਗੁਰੂ ਪੀਰ ਹਮੇਸ਼ਾ ਸੱਚ ਬੋਲਦੇ ਨੇ ਔਰ ਸੱਚ ਕੜਵਾ, ਉਹ ਸ਼ੀਸ਼ਾ ਦਿਖਾਉਂਦੇ ਨੇ। ਹੁਣ ਜਿਹੜੀ ਬੁਰੀ ਸੰਗਤ ਹੈ, ਮਾੜੀ ਸੰਗਤ ਹੈ, ਉਹਨੇ ਤੁਹਾਨੂੰ ਅੱਛੇ ਅੱਛੇ ਖਿਆਲ ਦਿਖਾਣੇ ਨੇ, ਅੱਛੀਆਂ ਅੱਛੀਆਂ ਗੱਲਾਂ ਕਰਨੀਆਂ, ਉਹ ਮਿੱਠੀਆਂ ਗੋਲੀਆਂ, ਉਹ ਮਤਲਬ ਤੁਹਾਡਾ ਬੁਰਾ ਚਾਹੁੰਦੇ ਨੇ। ਔਰ ਜਿਹਨੇ ਬੁਰਾ ਬੋਲਣਾ, ਥੋੜ੍ਹਾ ਕੜਵਾ ਬੋਲਣਾ, ਤੇ ਉਹ ਤੁਹਾਡਾ ਫਾਇਦਾ ਚਾਹੁੰਦਾ। ਚਾਹੇ ਮਾਤਾ ਪਿਤਾ ਗੁੱਸਾ ਕਰਨ, ਉਸ ਗੁੱਸੇ ਵਿੱਚ ਵੀ ਉਹਨਾਂ ਦਾ ਪਿਆਰ ਹੈ ਔਰ ਤੁਹਾਡੀ ਫਿਕਰ ਹੈ। ਇਸੇ ਤਰ੍ਹਾਂ ਹੀ ਸੱਚਾ ਮਿੱਤਰ ਵੀ, ਸੱਚਾ ਦੋਸਤ ਵੀ, ਇਸੇ ਤਰ੍ਹਾਂ ਹੀ ਸੱਚੇ ਗੁਰੂ ਵੀ, ਉਹਨਾਂ ਨੇ ਕੜਵਾ ਬੋਲਣਾ। ਉਹ ਕਿਉਂ ਬੋਲਣਾ ਹੈ? ਕਿ ਤੁਹਾਡਾ ਫਾਇਦਾ ਹੋ ਜਾਏ। ਹੁਣ ਉਹ ਪਿਤਾ ਨੇ ਅਸ਼ਰਫੀਆਂ ਦੇ ਕੇ ਭੇਜਤੀਆਂ, ਘਰੋਂ ਕੱਢਤਾ, ਤੇ ਉਹ ਪਿਤਾ ਦਾ ਵਿੱਚ ਪਿਆਰ ਸੀਗਾ ਕਿ ਮੇਰਾ ਬੱਚਾ ਸੈੱਟ ਹੋ ਜਾਏ। ਉਹ ਗਏ ਨੇ। ਹੁਣ ਉਹ ਲੜਕਾ ਸੋਚਦਾ ਕਿ ਮੇਰੇ ਪਿਤਾ ਨੇ ਮੇਰੇ ਨਾਲ ਗਲਤ ਕੀਤਾ, ਮੈਨੂੰ ਪੰਜ ਸੋਨੇ ਦੇ ਸਿੱਕੇ ਦੇ ਕੇ ਭੇਜਦੇ ਨੇ ਵੀ ਜਾ ਵਪਾਰ ਕਰਕੇ ਆ। ਉਹ ਚੱਲਦਾ ਹੈ, ਸੋਚਦਾ ਹੈ ਕੀ ਕਰਾਂ, ਕਿੱਥੇ ਜਾਵਾਂ, ਕਿੱਥੇ ਕਾਰੋਬਾਰ ਕਰਾਂ। ਤੇ ਇੱਕ ਸਾਧੂ ਰਸਤੇ 'ਚ ਮਿਲਦਾ ਤੇ ਸਾਧੂ ਮਹਾਰਾਜ ਨੂੰ ਕਹਿੰਦਾ ਕੋਈ ਗੱਲਬਾਤ ਸੁਣਾਓ, ਤੁਹਾਡਾ ਵੀ ਸਮਾਂ ਲੰਘ ਜਾਏਗਾ, ਤੁਸੀਂ ਵੀ ਉੱਧਰ ਜਾ ਰਹੇ ਜੇ ਸ਼ਹਿਰ ਵੱਲ, ਮੈਂ ਵੀ ਜਾ ਰਿਹਾ ਤੁਰਦੇ ਤੁਰਦੇ। ਤੇ ਸਾਧੂ ਮਹਾਰਾਜ ਕਹਿੰਦੇ ਵੀ ਮੈਂ ਗੱਲ ਤੇ ਜ਼ਰੂਰ ਸੁਣਾਊਂਗਾ, ਪਰ ਮੈਂ ਕੋਈ ਵੀ ਕਹਾਣੀ, ਕੋਈ ਵੀ ਗੱਲ ਫਰੀ 'ਚ ਨਹੀਂ ਸੁਣਾਉਂਦਾ, ਪੈਸੇ ਲੱਗਣਗੇ। ਪੈਸੇ ਹੈ ਤੇਰੇ ਕੋਲ? ਉਹ ਆਪਣੀ ਸਾਰੀ ਕਹਾਣੀ ਉਹਨੇ ਦੱਸੀ ਸੀ ਕਿ ਮੇਰੇ ਪਿਤਾ ਨੇ ਇਸ ਤਰ੍ਹਾਂ ਮੈਨੂੰ ਘਰੋਂ ਕੱਢਿਆ, ਇਹ ਪੰਜ ਸਿੱਕੇ ਦਿੱਤੇ ਨੇ।
ਕਹਿੰਦੇ ਪਹਿਲਾਂ ਗਿਆਨ ਸੁਣ, ਸਿੱਕਾ ਦੇ ਦੇ ਤੇ ਫਿਰ ਮੈਂ ਤੈਨੂੰ ਦੱਸੂੰਗਾ। ਉਹ ਸੋਚਦਾ ਕਿ ਮੈਂ ਪੰਜ ਸਿੱਕਿਆਂ ਦਾ ਵਪਾਰ ਕਰਨਾ ਤੇ ਜੇ ਇਹ ਵੀ ਸਿੱਕੇ ਮੈਂ ਇਹਨੂੰ ਦੇ ਦਿੱਤੇ ਤੇ ਕੰਮ ਮਹਿੰਗਾ ਪੈ ਸਕਦਾ, ਕਰਾਂਗਾ ਕੀ? ਪਰ ਉਹ ਸੋਚਦਾ ਕਿ ਮੇਰੇ ਕੋਲ ਕੋਈ ਗਿਆਨ ਨਹੀਂ ਹੈ, ਮੇਰੇ ਕੋਲ ਕੋਈ ਨੌਲੇਜ ਨਹੀਂ ਹੈ, ਤੇ ਮੈਂ ਕੁਛ ਨਾ ਕੁਛ ਸਿੱਖ ਲੈਂਦਾ ਤੇ ਇੱਕ ਸਿੱਕਾ ਦੇ ਦਿੰਦਾ। ਉਹ ਪਹਿਲਾ ਸਿੱਕਾ ਦੇ ਦਿੰਦਾ ਤੇ ਉਹ ਕਹਿੰਦੇ ਵੀ ਕਹਾਣੀ ਸੁਣ। ਕਹਿੰਦਾ ਸੁਣਾਓ। ਕਹਿੰਦੇ ਵੀ ਜੋ ਮਰਜ਼ੀ ਕਰੀਂ ਪਰ ਕੰਮ ਜ਼ਰੂਰ ਕਰੀਂ, ਕਦੀ ਘਰ 'ਚ ਨਹੀਂ ਬਹਿਣਾ। ਜਦੋਂ ਇਨਸਾਨ ਵਿਹਲਾ ਬਹਿ ਜਾਂਦਾ ਨਾ ਤੇ ਜਿੰਨੀਆਂ ਨੈਗੇਟਿਵ ਸੋਚਾਂ ਉਹ ਹੈਵੀ ਹੋ ਜਾਂਦੀਆਂ। ਤੇ ਕਹਿੰਦੇ ਜੋ ਕੁਛ ਮਰਜ਼ੀ ਕਰੀਂ ਪਰ ਕਦੀ ਵਿਹਲਾ ਨਾ ਬੈਠੀਂ। ਜੇ ਤੇਰੇ ਕੋਲ ਕੋਈ ਸਮਾਂ ਨਹੀਂ ਹੈ, ਕੰਮ ਨਹੀਂ ਹੈ, ਸਮਾਂ ਫਰੀ ਹੈ, ਤੂੰ ਗੁਰੂ ਘਰ ਚੱਲ ਜਾ, ਸੇਵਾ ਕਰ, ਮੰਦਰ ਜਾ ਸੇਵਾ ਕਰ, ਮੰਦਰ ਦੇ ਸਾਫ਼ ਕਰ, ਸੰਗਤ ਦੇ ਜੂਤੇ ਸਾਫ਼ ਕਰ, ਲੰਗਰ ਦੀ ਸੇਵਾ ਕਰ, ਜਲ ਦੀ ਸੇਵਾ ਕਰ, ਸਫਾਈ ਦੀ ਸੇਵਾ ਕਰ, ਤੇ ਕੰਮ ਵੀ ਆਪੇ ਮਿਲ ਜਾਏਗਾ, ਪਰ ਵਿਹਲਾ ਨਹੀਂ ਬਹਿਣਾ। ਕਹਿੰਦਾ ਅੱਗੋਂ? ਕਹਿੰਦੇ ਨਹੀਂ, ਮੇਰੀ ਕਹਾਣੀ ਖਤਮ ਹੋ ਗਈ ਹੈ। ਉਹ ਸੋਚਦਾ ਇੱਕ ਸਿੱਕੇ ਵਿੱਚ ਇੱਕ ਹੀ ਗੱਲ ਸਮਝਾਈ ਹੈ। ਕਹਿੰਦੇ ਦੂਸਰੀ? ਕਹਿੰਦੇ ਪੈਸੇ ਲੱਗਣਗੇ। ਉਹਨੂੰ ਪਹਿਲੀ ਗੱਲ ਜੱਚੀ, ਉਹ ਕਹਿੰਦਾ ਚਲੋ ਮੈਂ ਦੂਸਰਾ ਸਿੱਕਾ ਵੀ ਦੇ ਦਿੰਦਾ। ਉਹ ਦੂਸਰਾ ਸਿੱਕਾ ਵੀ ਦੇ ਦਿੰਦਾ। ਕਹਿੰਦਾ ਦੂਸਰੀ ਕਹਾਣੀ ਸੁਣ। ਕਹਿੰਦੇ ਕਦੀ ਕਿਸੇ ਦੇ ਹੱਕ ਤੇ, ਅਮਾਨਤ ਤੇ ਖਿਆਨਤ ਨਹੀਂ ਪਾਣੀ, ਦੂਸਰੇ ਦਾ ਸੋਨਾ ਵੀ ਮਿੱਟੀ ਸਮਾਨ ਸਮਝਣਾ, ਔਰ ਕਦੀ ਕਿਸੇ ਦਾ ਹੱਕ ਨਹੀਂ ਖਾਣਾ, ਦਸਾਂ ਨੌਵਾਂ ਦੀ ਕਿਰਤ ਕਮਾਈ ਖਾਣੀ ਹੈ, ਇਮਾਨਦਾਰੀ ਨਾਲ ਖਾਣਾ। ਕਹਿੰਦਾ ਗੁਰੂ ਜੀ ਅੱਗੋਂ? ਕਹਿੰਦੇ ਅੱਗੋਂ ਕੀ, ਖਤਮ ਹੋ ਗਈ ਗੱਲ ਮੇਰੀ, ਦੂਸਰੀ ਸ਼ਿਕਸ਼ਾ ਵੀ ਦੇ ਦਿੱਤੀ ਤੈਨੂੰ। ਉਹਨੂੰ ਗੱਲ ਕੁਛ ਅੱਛੀ ਲੱਗਦੀ, ਮਜ਼ਾ ਆਉਂਦਾ, ਔਰ ਕੋ ਰਿਹਾ ਨਹੀਂ ਜਾਂਦਾ, ਉਹ ਤੀਸਰਾ ਸਿੱਕਾ ਵੀ ਦੇ ਦਿੰਦਾ। ਮਨ 'ਚ ਖਿਆਲ ਵੀ ਆਉਂਦਾ ਪਿਤਾ ਨੇ ਵਪਾਰ ਕਰਨ ਵਾਸਤੇ ਭੇਜਿਆ। ਉਹ ਤੀਸਰਾ ਸਿੱਕਾ ਵੀ ਦੇ ਦਿੰਦਾ। ਕਹਿੰਦਾ ਵੀ ਮੈਨੂੰ ਹੋਰ ਤੁਸੀਂ ਗਿਆਨ ਦੇਵੋ। ਕਹਿੰਦੇ ਵੀ ਜਿੱਥੇ ਵੀ ਗਿਆਨ ਚਰਚਾ ਹੋਵੇ ਜਾਂ ਕੋਈ ਪ੍ਰੇਮ ਨਾਲ ਬਿਠਾਵੇ, ਜਾਂ ਕਵੇ ਕਿ ਗਿਆਨ ਸੁਣ ਲੈ ਜਾਂ ਪੰਜ ਮਿੰਟ ਬਹਿ ਜਾ, ਤੇ ਜ਼ਰੂਰੀ ਵੀ ਕੋਈ ਕੰਮ ਜਾਣਾ ਹੋਵੇ ਤੇ ਪੰਜ ਮਿੰਟ ਗਿਆਨ ਦੀ ਗੱਲ ਸੁਣਨ 'ਚ ਕੋਈ ਹਰਜ ਨਹੀਂ ਹੁੰਦਾ। ਤੇ ਜਾਂ ਕੋਈ ਪਿਆਰ ਨਾਲ ਗੱਲ ਕਰੇ ਤੇ ਉਹਦੀ ਦੋ ਮਿੰਟ ਗੱਲ ਸੁਣ ਕੇ ਰੁਕ ਕੇ ਤੇ ਫਿਰ ਚੱਲ ਜਾਣਾ। ਜਦੋਂ ਆਵਾਜ਼ ਪੈ ਜੇ ਜਾਂ ਕੋਈ ਕਹਿ ਦੇ ਕਿ ਸੁਣ ਲੈ, ਤੇ ਉੱਥੋਂ ਗਿਆਨ ਜ਼ਰੂਰ ਲੈ ਲੈਣਾ ਜਾਂ ਗੱਲ ਜ਼ਰੂਰ ਸੁਣ ਲੈਣੀ। ਔਰ ਕੋਈ ਫੇਰ ਰਿਹਾ ਨਹੀਂ ਜਾਂਦਾ, ਉਹ ਫੇਰ ਇੱਕ ਸਿੱਕਾ ਹੋਰ ਦੇ ਦਿੰਦਾ। ਤੇ ਉਹ ਕਹਿੰਦੇ ਵੀ ਕਦੀ ਕਿਸੇ ਦਾ ਰਾਜ ਨਹੀਂ ਖੋਲ੍ਹਣਾ। ਅੱਛਾ ਦੋਸਤ ਉਹੀ ਹੁੰਦਾ ਜਦੋਂ ਕੋਈ ਕਿਸੇ ਦੀ ਗੱਲ ਸੁਣਾ ਦਿੰਦਾ ਤੇ ਉਹ ਆਪਣੇ ਕੋਲ ਹੀ ਰੱਖੋ, ਤੇ ਕਦੀ ਕਿਸੇ ਦਾ ਰਾਜ ਵੀ ਨਹੀਂ ਖੋਲ੍ਹਣਾ। ਤੇ ਹੋ ਸਕਦਾ ਕਿ ਅਗਰ ਤੁਹਾਨੂੰ ਕਿਸੇ ਦਾ ਪਤਾ ਲੱਗ ਗਿਆ ਕਿਸੇ ਗੱਲ ਦਾ, ਤੇ ਤੁਸੀਂ ਉਹਨੂੰ ਰੌਲਾ ਨਹੀਂ ਪਾਉਣਾ, ਚੁੱਪ ਰਹੋ, ਸਮੇਂ ਆਉਣ 'ਤੇ ਉਹ ਗੱਲ ਦੱਸਣੀ ਹੈ। ਕਿ ਹਮੇਸ਼ਾ ਰਾਜ਼ ਨੂੰ ਥੋੜ੍ਹੀ ਆਪਣੇ ਅੰਦਰ ਦੀ ਕਪੈਸਿਟੀ ਵਧਾਉਣੀ ਹੈ। ਤੇ ਕਹਿੰਦਾ ਕਦੀ ਬੁਰੀ ਇਸਤਰੀ ਦਾ ਭਰੋਸਾ ਨਹੀਂ ਕਰਨਾ। ਉਹ ਸਾਰੇ ਸਿੱਕੇ ਦੇ ਦਿੰਦਾ, ਸਾਰੇ ਗਿਆਨ ਲੈ ਲੈਂਦਾ ਤੇ ਉਹ ਖਾਲੀ ਹੋ ਜਾਂਦਾ। ਪਹਿਲਾਂ ਉਹਦੇ ਕੋਲ ਪੰਜ ਸਿੱਕੇ ਸੀ, ਗਿਆਨ ਕੋਈ ਨਹੀਂ ਸੀਗਾ, ਤੇ ਹੁਣ ਉਹਦੇ ਕੋਲੋਂ ਸਿੱਕਾ ਕੋਈ ਨਹੀਂ। ਉਹ ਜਾਂਦਾ ਤੇ ਨੌਕਰੀ ਲੱਭਦਾ, ਸ਼ਹਿਰ ਆ ਜਾਂਦਾ। ਜਦੋਂ ਨੌਕਰੀ ਦੀ ਤਲਾਸ਼ 'ਚ ਜਾਂਦਾ ਤੇ ਉੱਥੇ ਇੱਕ ਰਾਜਾ, ਇੱਕ ਲੜਕਾ ਅਸਤਬਲ ਦਾ ਖਿਆਲ ਰੱਖਦਾ ਘੋੜਿਆਂ ਦੇ। ਉਹਦਾ ਪਿਤਾ ਬਿਮਾਰ ਹੋ ਜਾਂਦਾ, ਉਹਨੇ ਪਿੰਡ ਜਾਣਾ ਹੁੰਦਾ ਤੇ ਇਹ ਨੌਕਰੀ ਉਹਦੇ ਕੋਲ ਲੱਭਣ ਜਾਂਦਾ ਤੇ ਉਹ ਰਾਜੇ ਨੂੰ ਕਹਿੰਦਾ ਕਿ ਮੇਰੀ ਜਗ੍ਹਾ 'ਤੇ ਇਹਨੂੰ ਤੁਸੀਂ ਰੱਖ ਲਓ। ਉਹ ਬੜੀ ਮਿਹਨਤ ਕਰਦਾ, ਸੇਵਾ ਕਰਨੀ ਸ਼ੁਰੂ ਕਰ ਦਿੰਦਾ ਘੋੜਿਆਂ ਦੀ, ਤੇ ਸਾਰਿਆਂ ਨੂੰ ਅੱਠ ਅੱਠ ਦਸ ਦਸ ਘੋੜੇ ਵੰਡੇ ਹੁੰਦੇ ਨੇ, ਹੋਰ ਵੀ ਬਾਕੀ ਬੰਦੇ ਨੇ। ਤੇ ਜਿਹੜਾ ਘੋੜਿਆਂ ਨੂੰ ਚਾਰਾ ਮਿਲਦਾ, ਚਨੇ ਮਿਲਦੇ ਨੇ, ਤੇ ਜਿਹੜੇ ਬਾਕੀ ਬੰਦੇ ਨੇ ਉਹ ਥੋੜ੍ਹੇ ਘੋੜਿਆਂ ਨੂੰ ਪਾ ਦਿੰਦੇ ਆ ਤੇ ਬਾਕੀ ਉਹ ਨਸ਼ਾ ਕਰਦੇ ਨੇ। ਜਦੋਂ ਉਹਨਾਂ ਨੂੰ ਵੇਖਦਾ, ਉਹ ਸੋਚਦਾ ਮੈਂ ਰਾਜੇ ਨੂੰ ਸ਼ਿਕਾਇਤ ਲਾ ਦਾਂ, ਪਰ ਉਹਨੂੰ ਗੁਰੂ ਜੀ ਦੀ ਗੱਲ ਯਾਦ ਆ ਜਾਂਦੀ ਹੈ ਕਿ ਜਿਹੜੀ ਗੱਲ ਪਤਾ ਲੱਗੇ ਕਿਸੇ ਦਾ ਰਾਜ ਤੇ ਬੋਲਣਾ ਨਹੀਂ। ਤੇ ਦੂਸਰੀ ਗੱਲ ਉਹ ਕਹਿੰਦੇ ਵੀ ਤੂੰ ਤੂੰ ਵੀ ਮੌਜਾਂ ਲੈ, ਅੱਧਾ ਚਾਰਾ ਘੋੜਿਆਂ ਨੂੰ ਖਵਾ ਤੇ ਬਾਕੀ ਆਪਣੇ ਪੈਸੇ ਜੋੜ, ਆਪਣਾ ਘਰ ਬਾਰ ਬਣਾ ਤੇ ਕਾਮਯਾਬ ਹੋ ਜਾਏਗਾ। ਉਹਦੇ ਮਨ ਫਿਰ ਗੁਰੂ ਜੀ ਦੀ ਗੱਲ ਯਾਦ ਆ ਜਾਂਦੀ ਕਿ ਅਮਾਨਤ 'ਚ ਖਿਆਨਤ ਨਹੀਂ ਪਾਣੀ, ਦੂਸਰੇ ਦਾ ਸੋਨਾ ਵੀ ਜਿਹੜਾ ਮਿੱਟੀ ਦੇ ਸਮਾਨ ਸੋਚਣਾ। ਉਹ ਸੋਚਦਾ ਨਹੀਂ, ਮੈਂ ਆਪਣਾ ਘੋੜਿਆਂ ਦੀ ਸੇਵਾ ਹੀ ਕਰੂੰਗਾ, ਮੈਨੂੰ ਤਨਖਾਹ ਮਿਲ ਰਹੀ ਹੈ, ਮੇਰਾ ਹੱਕ ਮਿਲ ਰਿਹਾ, ਮੈਂ ਧੱਕਾ ਨਹੀਂ ਕਰਨਾ। ਕਾਫੀ ਦਿਨ ਬੀਤ ਜਾਂਦੇ, ਉਹ ਪੂਰਾ ਚਾਰਾ ਘੋੜਿਆਂ ਨੂੰ ਪਾਉਂਦਾ। ਉਸ ਤੋਂ ਬਾਅਦ ਰਾਜੇ ਦਾ ਦਿਲ ਕਰਦਾ ਕਿ ਮੈਂ ਆਪਣੇ ਘੋੜੇ ਦੇਖਣੇ ਆ। ਤੇ ਜਦੋਂ ਰਾਜਾ ਘੋੜੇ ਵੇਖਣ ਆਉਂਦਾ ਤੇ ਸਾਰੇ ਘੋੜੇ ਜਿਹੜੇ ਉਹ ਕਮਜ਼ੋਰ ਹੋਏ ਹੁੰਦੇ ਨੇ, ਤੇ ਜਿਹੜੇ ਸਿਰਫ ਉਹਦੇ ਕੋਲ ਘੋੜੇ ਹੁੰਦੇ ਨੇ ਉਹ ਤੰਦਰੁਸਤ ਹੁੰਦੇ ਨੇ। ਤੇ ਰਾਜਾ ਕਹਿੰਦਾ ਵੀ ਤੇਰੇ ਘੋੜੇ ਸਹੀ ਨੇ, ਬਾਕੀ ਸਾਰਿਆਂ ਦੇ ਨੇ। ਤੇ ਉਹ ਕਹਿੰਦਾ, ਸੋਚਦਾ ਕਿ ਮੈਂ ਇਹਨਾਂ ਦੀ ਸ਼ਿਕਾਇਤ ਲਗਾ ਦਾਂ, ਪਰ ਉਹ ਉਹਨਾਂ ਨੇ ਧਮਕੀ ਲਗਾਈ ਹੁੰਦੀ ਉਹਨੂੰ, ਪਰ ਉਹ ਸ਼ਿਕਾਇਤ ਨਹੀਂ ਲਗਾਉਂਦਾ। ਫਿਰ ਉਹ ਰਾਜੇ ਨੂੰ ਕਹਿੰਦਾ ਕਿ ਤੁਸੀਂ ਉਹਨਾਂ ਨੂੰ ਬੁਲਾ ਲਓ, ਮੈਂ ਉਹਨਾਂ ਦੇ ਸਾਹਮਣੇ ਦੱਸ ਦਾਂਗਾ ਉਹਨਾਂ ਦੀ ਗਲਤੀ। ਫਿਰ ਦੱਸ ਦਿੰਦਾ, ਸੋਚਦਾ ਕਿ ਨਹੀਂ, ਪਹਿਲਾਂ ਮੈਂ ਪਰਦਾ ਰੱਖਿਆ ਸੀ, ਹੁਣ ਦੱਸ ਦਿੰਦਾ। ਫਿਰ ਰਾਜੇ ਕੋਲ ਉਹਨਾਂ ਕੋਲੋਂ ਮਾਫੀ ਵੀ ਮੰਗਾ ਦਿੰਦਾ। ਤੇ ਫਿਰ ਉਹਨੂੰ ਉੱਥੋਂ ਦਾ ਸਾਰੇ ਅਸਤਬਲ ਦਾ ਇੰਚਾਰਜ ਬਣਾ ਦਿੰਦੇ। ਸੋ ਕਹਿਣ ਦਾ ਭਾਵ ਉਹਨੇ ਗਿਆਨ ਦੀਆਂ ਦੋ ਹੀ ਗੱਲਾਂ ਸੋਚੀਆਂ ਤੇ ਉਹਨੂੰ ਕਾਫੀ ਫਾਇਦਾ ਮਿਲ ਗਿਆ, ਸਾਰਾ ਇੰਚਾਰਜ ਮਿਲ ਗਿਆ। ਤੇ ਉਹਨੇ ਸੋਚਿਆ ਕਿ ਜਿਹੜੀ ਵੀ ਗਿਆਨ ਦੀ ਗੱਲ ਹੈ ਉਹ ਵਾਕਈ ਹੀ ਸਾਡੇ ਜੀਵਨ ਵਿੱਚ ਕੰਮ ਆਉਂਦੀ ਹੈ। ਉਸ ਤੋਂ ਬਾਅਦ ਉਹ ਲੜਕਾ ਵਾਪਿਸ ਆ ਜਾਂਦਾ ਤੇ ਉਹਦਾ ਰਾਜਕੁਮਾਰੀ ਦੇ ਨਾਲ ਪਿਆਰ ਹੁੰਦਾ, ਤੇ ਉਹ ਸੋਚਦੇ ਕਿ ਹੁਣ ਇਹ ਇੰਚਾਰਜ ਬਣ ਗਿਆ, ਇਹ ਸਾਡੇ ਵਿੱਚ ਅੜਚਨ ਹੈ ਤੇ ਇਹਦਾ ਕਤਲ ਕਰਾ ਦਿੰਦੇ। ਤੇ ਰਾਜਕੁਮਾਰੀ ਰਾਜੇ ਨੂੰ ਝੂਠਾ ਇਲਜ਼ਾਮ ਲਗਾ ਦਿੰਦੀ ਕਿ ਉਹ ਲੜਕਾ ਮੈਨੂੰ ਛੇੜ ਰਿਹਾ ਸੀਗਾ ਤੇ ਹੁਣ ਮੈਨੂੰ ਉਹਦਾ ਸਿਰ ਚਾਹੀਦਾ। ਤੇ ਰਾਜਾ ਸੋਚਦਾ ਕਿ ਹੁਣ ਮੈਂ ਇਹਨੂੰ ਸਿਰ ਲਿਆ ਕੇ ਦਿੰਦਾ। ਤੇ ਉਹ ਕਸਾਈ ਕੋਲ ਜਾਂਦਾ, ਕਸਾਈ ਨੂੰ ਕਹਿੰਦਾ ਕਿ ਇੱਕ ਲੜਕਾ ਮੈਂ ਤੇਰੇ ਕੋਲ ਭੇਜਾਂਗਾ, ਉਹਦਾ ਸਿਰ ਲਾਹ ਲਈਂ, ਤੇ ਦੂਸਰਾ ਭੇਜਾਂਗਾ ਤੇ ਉਹਨੂੰ ਉਹ ਦੇ ਦੀਂ ਵਾਪਿਸ, ਜੋ ਮੈਂ ਉਹਦਾ ਸਿਰ ਲਾਹ ਕੇ ਪੈਕ ਕਰਕੇ ਤੇ ਬਾਕੀ ਸਮੁੰਦਰ 'ਚ ਲਾਸ਼ ਪਾ ਦੇਈਂ। ਤੇ ਉਹ ਲੜਕਾ ਰਾਜੇ ਕੋਲ ਜਾਂਦਾ, ਰਾਜਾ ਆਵਾਜ਼ ਦਿੰਦਾ ਤੇ ਰਾਜਾ ਕਹਿੰਦਾ ਕਿ ਜਾ ਤੂੰ ਉਹਨੂੰ ਕਸਾਈ ਕੋਲ ਜਾ। ਤੇ ਜਦੋਂ ਕਸਾਈ ਕੋਲ ਜਾਂਦਾ ਤੇ ਰਸਤੇ 'ਚ ਸਾਧੂ ਬੈਠੇ ਹੁੰਦੇ, ਚਰਚਾ ਕਰ ਰਹੇ ਹੁੰਦੇ, ਉਹਨੂੰ ਆਵਾਜ਼ ਦੇ ਦਿੰਦੇ ਕਿ ਚੱਲ ਪੰਜ ਮਿੰਟ ਸਾਡੀ ਕਥਾ ਸੁਣ ਲੈ, ਗੱਲ, ਬੈਠ ਜਾ। ਉਹ ਕਹਿੰਦਾ ਨਹੀਂ, ਰਾਜੇ ਨੇ ਮੈਨੂੰ ਕੰਮ ਭੇਜਿਆ, ਮੈਂ ਜਾ ਰਿਹਾ। ਪਰ ਉਹਨੂੰ ਫਿਰ ਮਹਾਂਪੁਰਸ਼ਾਂ ਦੀ ਗੱਲ ਯਾਦ ਆਉਂਦੀ ਹੈ ਤੇ ਉਹ ਪੰਜ ਮਿੰਟ ਵਾਸਤੇ ਬੈਠ ਜਾਂਦਾ। ਤੇ ਰਾਜਾ ਸੋਚਦਾ ਕਿ ਹੁਣ ਤੱਕ ਕਸਾਈ ਨੇ ਆਪਣਾ ਕੰਮ ਕਰ ਦਿੱਤਾ ਹੋਣਾ, ਤੇ ਜਿਹੜਾ ਦੂਸਰਾ ਲੜਕਾ ਜਿਹੜਾ ਕਿ ਉਹ ਰਾਜਕੁਮਾਰੀ ਦਾ ਪ੍ਰੇਮੀ ਹੈ, ਤੇ ਉਹਨੂੰ ਰਾਜਾ ਭੇਜ ਦਿੰਦਾ ਕਿ ਕਸਾਈ ਤੈਨੂੰ ਇੱਕ ਚੀਜ਼ ਦੇਗਾ, ਤੂੰ ਲੈ ਆਈਂ।
ਉਹ ਜਦੋਂ ਕਸਾਈ ਕੋਲ ਪਹੁੰਚਦਾ ਤੇ ਪਹਿਲਾਂ ਤੇ ਉਹ ਹਜੇ ਧਰਮ ਚਰਚਾ ਵਿੱਚ ਪਿਆ ਹੁੰਦਾ, ਤੇ ਪਹਿਲਾਂ ਫਿਰ ਉਹ ਪ੍ਰੇਮੀ ਦਾ ਰਾਜਕੁਮਾਰੀ ਦੇ ਉਹ ਗਰਦਨ ਨੂੰ ਉਤਾਰ ਦਿੰਦਾ। ਉਸ ਤੋਂ ਬਾਅਦ ਉਹਦੀ ਚਰਚਾ ਖਤਮ ਹੁੰਦੀ ਹੈ, ਉਹ ਕਸਾਈ ਕੋਲ ਜਾਂਦਾ ਕਿ ਰਾਜਾ ਸਾਹਿਬ ਨੇ ਜੋ ਦਿੱਤਾ ਉਹ ਤੁਸੀਂ ਦੇ ਦਿਓ ਕਸਾਈ ਕੋਲੋਂ। ਤੇ ਕਸਾਈ ਉਹਨੂੰ ਗਰਦਨ ਦੇ ਦਿੰਦਾ ਤੇ ਉਹਨੂੰ ਕਹਿੰਦਾ ਕਿ ਆ ਤੂੰ ਵੇਖਣਾ ਨਹੀਂ ਹੈ, ਜੋ ਵੀ ਹੈ ਰਾਜਾ ਜੀ ਦਾ ਬੜਾ ਕੀਮਤੀ ਸਮਾਨ ਹੈ। ਤੇ ਉੱਥੇ ਵੀ ਉਹਨੂੰ ਸਾਧੂਆਂ ਦੀ ਚਰਚਾ ਜਿਹੜੀ ਉਹ ਬਚਾ ਲੈਂਦੀ ਹੈ। ਤੇ ਜਦੋਂ ਉਹ ਰਾਜਾ ਜੀ ਕੋਲ ਜਾ ਕੇ ਪਹੁੰਚਦਾ ਤੇ ਰਾਜਾ ਤੇ ਰਾਜਕੁਮਾਰੀ ਬਹੁਤ ਹੈਰਾਨ ਹੁੰਦੇ ਨੇ। ਰਾਜਕੁਮਾਰੀ ਨੇ ਤਾਂ ਝੂਠਾ ਇਲਜ਼ਾਮ ਲਗਾਇਆ ਹੁੰਦਾ ਉਹਦੇ ਉੱਤੇ ਤੇ ਇਸ ਲੜਕੇ ਨੂੰ ਕੁਛ ਨਹੀਂ ਪਤਾ। ਪਰ ਜਦੋਂ ਹੀ ਉਹ ਖੋਲ੍ਹ ਕੇ ਵੇਖਦਾ, ਪਹਿਲਾਂ ਤੇ ਰਾਜਾ ਹੈਰਾਨ ਹੁੰਦਾ ਕਿ ਇਹ ਲੜਕਾ ਵਾਪਿਸ ਆ ਗਿਆ, ਇਹਨੂੰ ਤਾਂ ਮੈਂ ਕਸਾਈ ਕੋਲ ਭੇਜਿਆ ਸੀ। ਪਰ ਜਦੋਂ ਲੜਕਾ ਜਿਹੜਾ ਕਸਾਈ ਨੇ ਪੈਕ ਕਰਕੇ ਦਿੱਤਾ ਸਮਾਨ, ਉਹ ਜਦੋਂ ਖੋਲ੍ਹਦਾ ਤੇ ਵਿੱਚ ਉਹਦਾ ਗਰਦਨ ਹੁੰਦੀ ਹੈ। ਤੇ ਰਾਜਕੁਮਾਰੀ ਖੁਦ ਹੀ ਰੋਣ ਲੱਗ ਪੈਂਦੀ ਹੈ ਕਿਉਂਕਿ ਉਹਦਾ ਪ੍ਰੇਮੀ ਸੀਗਾ, ਤੇ ਉਹ ਬੜਾ ਪਛਤਾਉਂਦੀ ਹੈ ਤੇ ਉਹ ਆਪਣੇ ਰਾਜੇ ਨੂੰ ਵੀ ਦੱਸ ਦਿੰਦੀ ਕਿ ਮੈਂ ਝੂਠ ਬੋਲਿਆ ਸੀਗਾ, ਇਹ ਮੇਰਾ ਪ੍ਰੇਮੀ ਸੀ ਤੇ ਮੈਂ ਸੋਚ ਰਹੀ ਸੀ ਕਿ ਇਹ ਸਾਡੇ ਵਿੱਚ ਅੜਚਨ ਹੈ, ਤੁਹਾਨੂੰ ਸਾਡੇ ਬਾਰੇ ਕੁਛ ਦੱਸ ਨਾ ਦਵੇ, ਤੇ ਮੈਂ ਇੱਕ ਚੰਗੇ ਇਨਸਾਨ ਦਾ ਕਤਲ ਕਰਵਾ ਰਹੀ ਸੀ। ਰਾਜੇ ਨੂੰ ਵੀ ਬਹੁਤ ਅਫਸੋਸ ਹੁੰਦਾ ਤੇ ਰਾਜਕੁਮਾਰੀ ਖੁਦ ਦੀ ਆਤਮ ਹੱਤਿਆ ਕਰ ਲੈਂਦੀ ਉਸੇ ਟਾਈਮ, ਤੇ ਰਾਜਾ ਜਿਹੜਾ ਉਹ ਸੰਨਿਆਸ ਲੈ ਲੈਂਦਾ ਤੇ ਉਸ ਨੂੰ ਉਹ ਰਾਜਾ ਬਣਾ ਦਿੰਦਾ। ਸੋ ਇਹ ਧਰਮ ਸਿੱਖਿਆ, ਜਦੋਂ ਵੀ ਅਸੀਂ ਗਿਆਨ ਲੈਂਦੇ ਹਾਂ ਤੇ ਉਸ ਗਿਆਨ 'ਤੇ ਸਾਨੂੰ ਅਮਲ ਕਰਨਾ ਚਾਹੀਦਾ। ਜਦ ਤੱਕ ਅਸੀਂ ਅਮਲ ਨਹੀਂ ਕਰਦੇ ਉਦੋਂ ਤੱਕ ਕੋਈ ਵੀ ਗਿਆਨ ਜਿਹੜਾ ਉਹ ਸਾਡੇ ਕੰਮ ਦਾ ਨਹੀਂ ਹੈ। ਸੋ ਇਸ ਕਹਾਣੀ ਵਿੱਚ ਇਹੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਕੋਈ ਵੀ ਜਿਹੜੀ ਸਿੱਖਿਆ ਲਈਏ ਉਹਨੂੰ ਆਪਣੇ ਜੀਵਨ ਵਿੱਚ ਉਤਾਰਨਾ ਚਾਹੀਦਾ। ਹੁਣ ਉਹ ਲੜਕਾ ਸੋਚਦਾ ਕਿ ਸਾਧੂ ਮਹਾਰਾਜ ਇੰਨੇ ਗਿਆਨੀ ਸੀਗੇ ਤੇ ਉਹਨਾਂ ਨੇ ਮੇਰੇ ਕੋਲ ਸਿੱਕੇ ਕਿਉਂ ਲਿੱਤੇ, ਕਿ ਸਾਧੂ ਨੂੰ ਤੇ ਕੋਈ ਲੋਭ ਨਹੀਂ ਹੋਣਾ ਚਾਹੀਦਾ। ਤੇ ਫਿਰ ਉਹ ਜਦੋਂ ਰਾਜਾ ਬਣ ਜਾਂਦਾ, ਉਹ ਫਿਰ ਸਾਧੂ ਕੋਲ ਜਾਂਦਾ ਤੇ ਜਦੋਂ ਸਾਧੂ ਕੋਲ ਪਹੁੰਚਦਾ ਤੇ ਉਹ ਕਹਿੰਦਾ ਕਿ ਮੈਂ ਇਸ ਤਰ੍ਹਾਂ ਰਾਜਾ ਬਣ ਗਿਆ। ਸਾਧੂ ਮਹਾਰਾਜ ਬਹੁਤ ਖੁਸ਼ ਹੁੰਦੇ ਨੇ ਤੇ ਉਹ ਕਹਿੰਦਾ ਕਿ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਤੁਸੀਂ ਇੱਕ ਇੰਨੇ ਗਿਆਨੀ ਹੋ, ਜੋ ਤੁਸੀਂ ਮੇਰਾ ਮਾਰਗਦਰਸ਼ਨ ਦਿੱਤਾ ਉਹਨੇ ਮੇਰਾ ਜੀਵਨ ਬਦਲਤਾ, ਮੈਂ ਰਾਜਾ ਬਣ ਗਿਆ। ਪਰ ਅਗਰ ਤੁਹਾਡੇ ਕੋਲ ਇੰਨਾ ਗਿਆਨ ਹੈ, ਤੁਸੀਂ ਮੈਨੂੰ ਅੱਛੀ ਸਿੱਖਿਆ ਦਿੱਤੀ ਕਿ ਅਮਾਨਤ 'ਚ ਖਿਆਨਤ ਨਹੀਂ ਰੱਖਣੀ, ਦੂਸਰੇ ਦਾ ਸੋਨਾ ਵੀ ਮਿੱਟੀ ਸਮਾਨ ਸਮਝਣਾ, ਇੰਨਾ ਗਿਆਨ ਹੋਣ ਦੇ ਬਾਵਜੂਦ ਤੁਸੀਂ ਮੇਰੇ ਕੋਲ ਪੰਜ ਸੋਨੇ ਦੇ ਸਿੱਕੇ ਗਿਆਨ ਦੇਣ ਵਾਸਤੇ ਲੈ ਲਏ।
ਤੇ ਸਾਧੂ ਮਹਾਰਾਜ ਕਹਿੰਦੇ ਕਿ ਫ੍ਰੀ ਵਿੱਚ ਅਗਰ ਜਦੋਂ ਕਿਸੇ ਨੂੰ ਚੀਜ਼ ਮਿਲਦੀ ਹੈ ਨਾ, ਤੇ ਉਹ ਕਦੀ ਕਦਰ ਨਹੀਂ ਕਰਦਾ। ਕਹਿੰਦੇ ਅਗਰ ਮੈਂ ਇਹੀ ਗਿਆਨ ਤੈਨੂੰ ਫ੍ਰੀ 'ਚ ਦਿੱਤਾ ਹੁੰਦਾ ਤੇ ਤੈਨੂੰ ਇਹ ਯਾਦ ਨਹੀਂ ਰਹਿਣਾ। ਹੁਣ ਉਹ ਪੰਜ ਸੋਨੇ ਦੀਆਂ ਤੂੰ ਸਿੱਕੇ ਦਿੱਤੇ ਸੀ ਜਾਂ ਅਸ਼ਰਫੀਆਂ ਦਿੱਤੀਆਂ ਸੀ, ਇਸੇ ਕਰਕੇ ਤੂੰ ਯਾਦ ਰੱਖਿਆ। ਇਸੇ ਕਰਕੇ ਕਹਿੰਦੇ ਗੁਰੂ ਦਕਸ਼ਨਾ ਹੁੰਦੀ ਤੇ ਕਹਿੰਦੇ ਪਰ ਉਹ ਵੀ ਮਹਾਂਪੁਰਸ਼ਾਂ ਦੇ ਕਿਸੇ ਕੰਮ ਦੀ ਨਹੀਂ ਹੁੰਦੀ, ਉਹ ਵੀ ਲੋਕ ਕਲਿਆਣ ਵਿੱਚ ਹੀ ਲਾਉਂਦੇ ਨੇ। ਤੇ ਕਹਿੰਦੇ ਉਹ ਵੀ ਪੰਜ ਸਿੱਕੇ ਜਿਹੜੇ ਤੇਰੇ ਮੇਰੇ ਕੋਲ ਪਏ ਨੇ, ਇਹ ਤੂੰ ਜਾ ਕੇ ਗਰੀਬਾਂ ਵਿੱਚ ਵੰਡ ਦੇ, ਲੰਗਰ ਲਗਾ ਦੇ, ਦਾਨ ਕਰ ਦੇ, ਮੇਰੇ ਕਿਸੇ ਵੀ ਕੰਮ ਦੇ ਨਹੀਂ, ਸਿਰਫ ਇਹ ਸੀ ਕਿ ਮੈਂ ਤੇਰੇ ਕੋਲ ਉਸ ਚੀਜ਼ ਦਾ ਮੁੱਲ ਲੈਣਾ ਸੀਗਾ। ਸੋ ਕੋਈ ਵੀ ਆਪਾਂ ਜੀਵਨ ਵਿੱਚ ਗਿਆਨ ਲਈਏ, ਉਸ ਗਿਆਨ 'ਤੇ ਅਮਲ ਜ਼ਰੂਰ ਕਰਨਾ ਚਾਹੀਦਾ। ਔਰ ਜਿਹੜਾ ਜ਼ਰੂਰੀ ਨਹੀਂ ਹੈ ਕਿ ਸਾਡੇ ਨਾਲ ਬਹੁਤ ਮਿੱਠਾ ਬੋਲੇ ਤੇ ਉਹ ਸਾਡਾ ਫਾਇਦਾ ਹੀ ਸੋਚਦਾ। ਤੇ ਕਈ ਵਾਰ ਕਈ ਲੋਕ ਜਿਸ ਤਰ੍ਹਾਂ ਕੋਈ ਬੱਕਰਾ ਹਲਾਲ ਕਰਦਾ ਨਾ, ਉਹਦੀ ਪਹਿਲਾਂ ਬਹੁਤ ਸੇਵਾ ਕਰਦੇ ਨੇ, ਫਿਰ ਉਹਦੇ ਸਿਹਰਾ ਪਾਉਂਦੇ ਨੇ, ਫੁੱਲਾਂ ਦਾ ਹਾਰ ਪਾਉਂਦੇ ਨੇ, ਖਵਾਉਂਦੇ ਪਿਲਾਉਂਦੇ ਨੇ, ਤੇ ਫਿਰ ਉਸ ਬੱਕਰੇ ਦੀ ਬਲੀ ਚੜ੍ਹਾਈ ਜਾਂਦੀ ਹੈ। ਇਸੇ ਤਰ੍ਹਾਂ ਹੀ ਬੁਰੀ ਸੰਗਤ ਜਿਹੜੀ ਹੁੰਦੀ ਹੈ, ਪਹਿਲਾਂ ਤਾਂ ਉਹ ਤੁਹਾਨੂੰ ਜਿਸ ਤਰ੍ਹਾਂ ਕੋਈ ਨਸ਼ੇ ਵੇਚਦੇ ਨੇ ਜਾਂ ਨਸ਼ੇ ਦੇ ਸੁਦਾਗਰ ਨੇ, ਉਹ ਪਹਿਲਾਂ ਫ੍ਰੀ 'ਚ ਚੀਜ਼ ਦਿੰਦੇ ਨੇ। ਇਸ ਤੋਂ ਬਾਅਦ ਕੋਈ ਸ਼ਰਾਬ ਵੇਚਦਾ ਜਾਂ ਕੋਈ ਬੁਰੀ ਸੰਗਤ ਕਰਦਾ, ਤੇ ਉਹ ਪਹਿਲਾਂ ਤੁਹਾਨੂੰ ਖਵਾਉਂਦੇ ਪਿਲਾਉਂਦੇ ਨੇ, ਫਿਰ ਬਾਅਦ 'ਚੋਂ ਤੁਹਾਨੂੰ ਹਲਾਲ ਕਰਦੇ ਨੇ। ਇਸ ਤਰ੍ਹਾਂ ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਆਪਾਂ ਚੰਗੀ ਸੰਗਤ ਕਰਨੀ ਹੈ। ਹੁਣ ਇੱਕ ਵਾਰੀ ਇੱਕ ਗੁਰੂ ਸੀ, ਉਹਨੇ ਤਿੰਨ ਲਿਖਿਆ, ਤਿੰਨ ਲਿਖ ਕੇ ਇੱਕ ਉਸਦੇ ਅੱਗੇ ਛੋਟੀ ਲਾਈਨ ਪਾ ਦਿੱਤੀ ਔਰ ਕਹਿੰਦਾ ਕਿ ਕੀ ਹੈ? ਕੋਈ ਕਹਿ ਰਿਹਾ ਕਿ ਤਿੰਨ ਹੈ, ਕੋਈ ਕਹਿ ਰਿਹਾ ਤੇਰਾਂ ਹੈ, ਕੋਈ ਕਹਿ ਰਿਹਾ ਐਮ ਹੈ। ਉਹ ਬੜਾ ਕੁਛ ਸਾਰੇ ਕਹਿੰਦੇ ਤੁਸੀਂ ਲਗਾਓ ਵੀ ਇਹ ਕੀ ਲਿਖ ਰਿਹਾ। ਉਹਨੇ ਬਲੈਕ ਬੋਰਡ 'ਤੇ ਲਿਖਿਆ। ਕਿਸੇ ਨੇ ਤਿੰਨ ਕਿਹਾ, ਕਿਸੇ ਨੇ ਤੇਰਾਂ ਕਿਹਾ, ਕਿਸੇ ਨੇ ਐਮ ਕਿਹਾ, ਪਰ ਉਸ ਤੋਂ ਬਾਅਦ ਉਹਨੇ ਉਸ ਵਰਡ ਦੇ ਪਹਿਲਾਂ ਏ ਲਿਖਤਾ ਤੇ ਉਸ ਤੋਂ ਬਾਅਦ ਸੀ ਲਿਖਤਾ ਤੇ ਫਿਰ ਉਹ ਏ ਬੀ ਸੀ ਬਣ ਗਿਆ। ਹੁਣ ਇਹਦੇ ਵਿੱਚ ਕੀ ਸ਼ਿਕਸ਼ਾ ਹੈ ਕਿ ਤੁਸੀਂ ਕੀ ਜੇ, ਉਹ ਤੁਹਾਡੀ ਸੰਗਤ ਤੈਅ ਕਰਦੀ ਹੈ ਕਿ ਤੁਹਾਡੀ ਸੰਗਤ ਕੀ ਹੈ, ਤੁਹਾਡੇ ਅੱਗੇ ਪਿੱਛੇ ਕੀ ਹੈ, ਤੁਹਾਡਾ ਸਰਾਊਂਡਿੰਗ ਕੀ ਹੈ, ਤੁਸੀਂ ਕਿਹਨਾਂ ਦੀ ਸੰਗਤ 'ਚ ਬਹਿੰਦੇ ਖਲੋਂਦੇ ਜੇ। ਜਦੋਂ ਤੁਸੀਂ ਇਕੱਲੇ ਜੇ, ਹਰ ਕਿਸੇ ਕੋਲ ਅਨੁਮਾਨ ਹੈ ਵੀ ਤੁਸੀਂ ਕੀ ਜੇ। ਸੋ ਆਪਣੀ ਚੰਗੀ ਸੰਗਤ ਕਰੀਏ, ਚੰਗੀ ਸੰਗਤ ਦੇ ਨਾਲ ਸਾਨੂੰ ਚੰਗੀ ਮੱਤ ਮਿਲੇਗੀ, ਚੰਗਾ ਰਸਤਾ ਮਿਲੇਗਾ ਤੇ ਜੀਵਨ ਜਿਹੜਾ ਉਹ ਸਾਡਾ ਸਫਲ ਹੋਏਗਾ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਤੇ ਫਿਰ ਸਾਰੀ ਸੰਗਤ ਦੇ ਇੱਕ ਵਾਰੀ ਚਰਨਾਂ 'ਚ ਪ੍ਰਣਾਮ ਕਰਦਾ ਹਾਂ।